ਉਹ ਕੋਈ ਗੱਲ ਨਹੀਂ ਭਾਬੀ, ਹੁਣੇ ਪਤਾ ਲੱਗ ਜਾਂਦਾ ਆ ਵੀ ਕੌਣ ਝੂਠ ਬੋਲਣ ਡਿਆ ਆ ਤੇ ਕੌਣ ਸੱਚ ਬੋਲਣ ਡਿਆ ਆ। ਮੰਮੀ, ਆ ਜਰਾ ਕੁ ਅੱਗੇ ਹੋ ਕੇ ਭਾਬੀ ਦੇ ਹੱਥੋਂ ਫੜਿਓ ਹਾਂ ਫੋਨ।
ਫੜਦੀ ਆ ਪੁੱਤ, ਆ ਲੈ ਪੁੱਤ।
ਲਿਆਓ ਭਾਬੀ, ਮੇਰੇ ਕੋਲ ਸਬੂਤ ਆ, ਹੁਣੇ ਪਤਾ ਲੱਗ ਜਾਂਦਾ ਆ ਵੀ ਤੁਸੀਂ ਸੱਚ ਬੋਲਣ ਡੇ ਜੇ ਕਿ ਝੂਠ ਬੋਲਣ ਡੇ ਜੇ।
ਕੀ ਆ ਸਬੂਤ ਤੇਰੇ ਕੋਲ? ਜਦੋਂ ਇਹ ਝੂਠ ਬੋਲਣ ਦੀ ਆ ਨਾ, ਤੇ ਇਹਦਾ ਮਤਲਬ ਇਹ ਝੂਠ ਹੀ ਬੋਲਣ ਦੀ ਆ।
ਉਹ ਕੋਈ ਗੱਲ ਨਹੀਂ ਭਾਬੀ, ਸਬਰ ਰੱਖੋ, ਹੁਣੇ ਪਤਾ ਲੱਗ ਜਾਂਦਾ ਆ ਵੀ ਤੁਸੀਂ ਕਿਹਦੇ ਨਾਲ ਗੱਲ ਕਰਨ ਡੇ ਸੀ, ਕਿਹੜੀ ਗੱਲ ਕਰਨ ਡੇ ਸੀ ਤੇ ਕਿਹਦੇ ਬਾਰੇ ਗੱਲ ਕਰਨ ਡੇ ਸੀ। ਲਓ ਮੰਮੀ ਜੀ, ਲੱਭ ਗਈ ਜੀ ਰਿਕਾਰਡਿੰਗ। ਹੁਣ ਸੁਣਦੇ ਆ ਨਾ ਸਾਰੇ ਜਾਣੇ ਵੀ ਕੌਣ ਝੂਠ ਬੋਲਣ ਡਿਆ ਸੀ ਤੇ ਕੌਣ ਸੱਚ ਬੋਲਣ ਡਿਆ ਸੀ।
ਹਾਂਜੀ ਮੰਮੀ, ਬੜਾ ਜਲੂਸ ਨਿਕਲਿਆ ਘਰੇ, ਮੈਂ ਹੁਣ ਤੁਹਾਨੂੰ ਕੀ ਕੀ ਦੱਸਾਂ।
ਪੁੱਤ, ਇੰਨਾ ਕੁਝ ਹੋ ਗਿਆ ਘਰੇ ਤੇ ਤੂੰ ਮੈਨੂੰ ਹੁਣ ਦੱਸਣ ਡਈ ਆਂ?
ਮੰਮੀ, ਤੁਹਾਨੂੰ ਕਿੱਥੋਂ ਦੱਸਣਾ ਸੀ ਮੈਂ, ਇਹਨਾਂ ਨੇ ਮੇਰਾ ਫੋਨ ਫੜ ਲਿਆ ਸੀ। ਮੈਂ ਪ੍ਰੀਤ ਨੂੰ ਫੋਨ ਕਰਦੀ ਆ ਕਿ ਪ੍ਰੀਤ ਆਪਣਾ ਇੱਥੋਂ ਜਵਾਕ ਲੈ ਕੇ ਚੱਲ ਜੇ ਤੇ ਕਿਰਨ ਆਪਣੇ ਪੇਕਿਆਂ ਦੇ ਘਰ ਚੱਲ ਜੇ, ਪਰ ਮੰਮੀ, ਮੇਰੀ ਤੇ ਕੀਤੀ ਕਰਾਈ ਤੇ ਸਾਰਾ ਪਾਣੀ ਫਿਰ ਗਿਆ।
ਅੱਛਾ ਪੁੱਤ।
ਹਾਂਜੀ ਮੰਮੀ, ਮੈਂ ਬਾਕੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਂਦੀ, ਭਾਵੇਂ ਜੋ ਮਰਜ਼ੀ ਹੋ ਜੇ, ਇਹਨੂੰ ਮੈਂ ਇੱਥੇ ਟਿਕਣ ਨਹੀਂ ਦੇਣਾ।
ਹਾਂ ਪੁੱਤ, ਏਦਾਂ ਹੀ ਕਰੀਂ, ਇਹਦੇ ਇੱਥੇ ਪੈਰ ਨਾ ਲੱਗਣ ਦਈਂ।
ਮੰਮੀ, ਮੈਂ ਤੇ ਕਿਰਨ ਨੂੰ ਇੱਥੋਂ ਤੱਕ ਕਹਿ ਤਾ ਸੀ ਕਿ ਤੂੰ ਜਵਾਕ ਦਾ ਕੰਮ ਹੀ ਖਤਮ ਕਰ ਦੇ। ਮੰਮੀ, ਪਹਿਲਾਂ ਤੇ ਉਹ ਮੰਨ ਗਈ, ਬਾਅਦ ਚ ਜਵਾਕ ਨੂੰ ਉਹਨੇ ਮੇਰੇ ਹੱਥੋਂ ਖੋਹ ਲਿਆ ਕਿ ਮੈਂ ਇਹ ਕੰਮ ਨਹੀਂ ਕਰਨਾ।
ਕੋਈ ਗੱਲ ਨਹੀਂ ਪੁੱਤ, ਉਹ ਕਹਿੰਦੇ ਹੁੰਦੇ ਆ ਨਾ ਤੇ ਪੱਥਰ ਤੇ ਪਾਣੀ ਪਾਈ ਜਾਈਏ ਤਾਂ ਉਹ ਵੀ ਇੱਕ ਦਿਨ ਠੰਡਾ ਹੋ ਜਾਂਦਾ ਹੈ। ਇਹਨੇ ਵੀ ਤੇਰੀਆਂ ਗੱਲਾਂ 'ਚ ਆ ਹੀ ਜਾਣਾ ਇੱਕ ਦਿਨ।
ਹਾਂਜੀ ਮੰਮੀ, ਨਾਲੇ ਅੱਜ ਮੈਂ ਪ੍ਰੀਤ ਨੂੰ ਫੋਨ ਕਰਦੀ ਆ ਤੇ ਉਹਨੂੰ ਪੁੱਛਦੀ ਆ ਜੇ ਹਰਕਿਰਤ ਨੂੰ ਇੱਥੋਂ ਲੈ ਜੇ ਤੇ।
ਠੀਕ ਆ ਪੁੱਤ, ਨਾਲੇ ਤੂੰ ਨਾ ਏਦਾਂ ਕਰੀਂ, ਕਿਰਨ ਨੂੰ ਆਪਣੀ ਸੱਸ ਦੇ ਲਾਗੇ ਨਾ ਲੱਗਣ ਦੇਈਂ। ਜੇ ਕਿਤੇ ਇਹਨਾਂ ਦੋਵਾਂ ਦੀ ਬਣਨ ਲੱਗ ਪਈ ਨਾ, ਫਿਰ ਤੈਨੂੰ ਕਿਸੇ ਨੇ ਨਹੀਂ ਪੁੱਛਣਾ।
ਸਹੀ ਗੱਲ ਆ ਮੰਮੀ ਤੁਹਾਡੇ ਵਾਲੀ, ਇਹ ਤੇ ਹੁਣ ਹੀ ਨਹੀਂ ਮੈਨੂੰ ਪੁੱਛਦੇ। ਜੇ ਕਿਰਨ ਦੀ ਤੇ ਮੰਮੀ ਦੀ ਆਪਸ ਵਿੱਚ ਬਣਨ ਲੱਗ ਪਈ, ਇਹਨਾਂ ਉਦਾਂ ਹੀ ਨਹੀਂ ਮੈਨੂੰ ਪੁੱਛਿਆ ਕਰਨਾ। ਮੈਂ ਧਿਆਨ ਰੱਖਾਂਗੀ ਇਸ ਗੱਲ ਦਾ।
ਠੀਕ ਆ ਪੁੱਤ, ਚੱਲ ਹੁਣ ਮੈਂ ਫੋਨ ਰੱਖਦੀ ਆਂ, ਕੋਈ ਕੰਮ ਧੰਦਾ ਕਰ ਲਾਂ, ਤੇਰੇ ਨਾਲ ਮੈਂ ਰਾਤ ਨੂੰ ਗੱਲ ਕਰਾਂਗੀ।
ਠੀਕ ਹੈ ਮੰਮੀ।
ਨਹੀਂ ਹੁਣ ਦੱਸ ਕੌਣ ਝੂਠ ਬੋਲਣ ਡਿਆ ਤੇ ਕੌਣ ਸੱਚ ਬੋਲਣ ਡਿਆ? ਮੈਂ ਹੁਣੇ ਲਾਉਣੀ ਆ ਨਾ ਤੇਰੇ ਪੇਕਿਆਂ ਨੂੰ ਫੋਨ ਤੇ ਉਹਨਾਂ ਨੂੰ ਇੱਥੇ ਸੱਦਣੀ ਆ ਤੇ ਤੇਰਾ ਚੰਗੀ ਤਰ੍ਹਾਂ ਜਲੂਸ ਕਢਾਉਣੀ ਆ। ਤੇਰੀ ਮਾਂ ਨੂੰ ਮਾਸਾ ਅਕਲ ਨਹੀਂ ਹੈਗੀ, ਕਿੱਦਾਂ ਤੈਨੂੰ ਪੁੱਠੀਆਂ ਮੱਤਾਂ ਦੇਣ ਡਈ ਆ। ਮਾਵਾਂ ਧੀਆਂ ਦਾ ਘਰ ਵਸਾਉਂਦੀਆਂ ਹੁੰਦੀਆਂ ਵਾ, ਪਤਾ ਨਹੀਂ ਤੇਰੀ ਮਾਂ ਕਿੱਦਾਂ ਦੀ ਆ ਜਿਹੜੀ ਸਾਡਾ ਘਰ ਖਰਾਬ ਕਰਨ ਡਈ ਆ।
ਸੌਰੀ ਮੰਮੀ ਜੀ, ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ।
ਨਹੀਂ ਤੇਰਾ ਤੇ ਰੋਜ਼ ਦਾ ਹੀ ਕੰਮ ਹੋ ਗਿਆ ਗਲਤੀਆਂ ਕਰਨ ਦਾ, ਤੈਨੂੰ ਮੈਂ ਕਿੰਨੀ ਕੁ ਵਾਰੀ ਮਾਫ ਕਰਾਂ?
ਮੰਮੀ, ਬਸ ਤੁਸੀਂ ਇੱਕ ਵਾਰੀ ਮੈਨੂੰ ਆਪਣੀ ਧੀ ਸਮਝ ਕੇ ਮਾਫ ਕਰ ਦਿਓ, ਅੱਗੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ।
ਨਹੀਂ ਤੂੰ ਕਿਹੜੀ ਪਹਿਲੀ ਗਲਤੀ ਕੀਤੀ ਆ? ਤੂੰ ਤੇ ਰੋਜ਼-ਰੋਜ਼ ਗਲਤੀਆਂ ਕਰਨੀ ਆ, ਤਾਂ ਹੀ ਤੇ ਸਾਡੇ ਕੋਲ ਗੱਲਾਂ ਸੁਣਨੀ ਆ। ਤੈਨੂੰ ਕੋਈ ਮਾਫ ਮੂਫ ਨਹੀਂ ਕਰਨਾ ਅਸੀਂ।
ਚਲੋ ਕੋਈ ਗੱਲ ਨਹੀਂ ਮੰਮੀ, ਗਲਤੀ ਇਨਸਾਨਾਂ ਤੋਂ ਹੁੰਦੀ ਆ, ਤੇ ਜੇ ਭਾਬੀ ਕਹਿਣ ਡੇ ਆ ਤੇ ਤੁਸੀਂ ਭਾਬੀ ਨੂੰ ਮਾਫ ਕਰ ਹੀ ਦਿਓ ਫਿਰ ਇੱਕ ਵਾਰ।
ਵੇ ਇਦਾਂ ਕਿੱਦਾਂ ਮਾਫ ਕਰਦਾ? ਤੁਹਾਨੂੰ ਜਵਾਕਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ। ਨਾਲੇ ਤੂੰ ਆਪਣੀ ਮਾਂ ਨੂੰ ਫੋਨ ਕਰਕੇ ਕਹਿ ਦੇ ਵੀ ਤੈਨੂੰ ਇੱਥੋਂ ਆਣ ਕੇ ਲੈ ਜੇ, ਸਾਡੇ ਘਰ ਰਹਿਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ। ਤੇ ਜੇ ਤੂੰ ਮੁੰਡੇ ਨੂੰ ਫੋਨ ਲਾਇਆ ਨਾ, ਫਿਰ ਆਪਣਾ ਹਿਸਾਬ ਲਾ ਲਈ, ਉਹਨੂੰ ਮੈਂ ਆਪੇ ਜਵਾਬ ਦੇ ਲਾਂਗੀ, ਪਰ ਤੈਨੂੰ ਮੈਂ ਇਸ ਘਰ 'ਚ ਨਹੀਂ ਰਹਿਣ ਦੇਣਾ।
ਮੰਮੀ, ਇਹ ਗਲਤ ਗੱਲ ਆ ਤੁਹਾਡੇ ਵਾਸਤੇ। ਜਦੋਂ ਦੀਦੀ ਨੇ ਤੁਹਾਡੇ ਤੋਂ ਮਾਫੀ ਮੰਗ ਲਈ ਆ ਤੇ ਫਿਰ ਦੀਦੀ ਨੂੰ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ ਵਾ। ਤੁਸੀਂ ਕਿਹੜਾ ਮਾਫੀ ਦੇਣਾ ਛੋਟੇ ਹੋ ਜਾਣਾ ਵਾ।
ਕਿਰਨ, ਤੈਨੂੰ ਨਹੀਂ ਪਤਾ ਇਹਨੇ ਤੈਨੂੰ ਕਿੰਨੀਆਂ ਲੂਤੀਆਂ ਲਾਈਆਂ ਵਾ? ਮੈਨੂੰ ਤੇ ਰਿਕਾਰਡਿੰਗ ਸੁਣ ਕੇ ਹੁਣ ਪਤਾ ਲੱਗਾ ਵਾ, ਤੇ ਤੂੰ ਅਜੇ ਵੀ ਇਹਦਾ ਪੱਖ ਲਈ ਜਾਨੀ ਆ।
ਮੰਮੀ, ਮੈਂ ਮੰਨਦੀ ਆ ਦੀਦੀ ਨੇ ਜੋ ਵੀ ਕੀਤਾ ਵਾ ਉਹ ਮਾਫੀ ਦੇਣ ਯੋਗ ਨਹੀਂ ਹੈਗਾ, ਪਰ ਜੇ ਦੀਦੀ ਮਾਫੀ ਮੰਗਣ ਡੇ ਆ ਤੇ ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਵਾ। ਨਾਲੇ ਜੇ ਦੀਦੀ ਨੂੰ ਘਰੋਂ ਕੱਢਤਾ ਤੇ ਭਾਜੀ ਕੀ ਸੋਚਣਗੇ ਕਿ ਇਹਨਾਂ ਨੇ ਮੇਰੀ ਜਨਾਨੀ ਨੂੰ ਘਰੋਂ ਕੱਢਤਾ। ਉਹਨਾਂ ਦੇ ਦਿਮਾਗ 'ਚ ਹਮੇਸ਼ਾ ਇਹ ਗੱਲ ਰਹਿਣੀ ਆ ਕਿ ਮੰਮੀ ਨੇ ਮੇਰਾ ਘਰ ਨਹੀਂ ਵਸਣ ਦਿੱਤਾ।
ਚੱਲ ਠੀਕ ਆ, ਜੇ ਤੂੰ ਇੰਨਾ ਹੀ ਕਹਿੰਨੀ ਆ ਨਾ ਤੇ ਮੈਂ ਇਹਨੂੰ ਮਾਫ ਕਰ ਦਿੰਨੀ ਆ, ਪਰ ਇਹਨੂੰ ਚੰਗੀ ਤਰ੍ਹਾਂ ਸਮਝਾ ਦੋ ਵੀ ਜੇ ਅੱਗੇ ਤੋਂ ਬਾਅਦ ਇਹਨੇ ਇਹੋ ਜਿਹੀ ਕੋਈ ਗਲਤੀ ਕੀਤੀ ਨਾ ਤੇ ਮੈਂ ਇਹਦਾ ਝੋਲਾ ਚਕਾਉਣ ਲੱਗਿਆ ਮਿੰਟ ਨਹੀਂ ਲਾਉਣਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਜਾਓ, ਮੈਂ ਸਮਝਾ ਦਾਂਗੀ ਦੀਦੀ ਨੂੰ।
ਚੰਗਾ।
ਉਹ ਕਿਰਨ, ਤੂੰ ਭਾਬੀ ਨੂੰ ਕੀ ਸਮਝਾਉਣਾ ਆ? ਜੇ ਭਾਬੀ ਨੇ ਸਮਝਣਾ ਹੋਇਆ ਨਾ ਤੇ ਆਪੇ ਸਮਝ ਜਾਣਾ ਆ।
ਨਾ ਬਸ ਵੀ ਕਰੋ ਹੁਣ, ਵਾਰ-ਵਾਰ ਕੀ ਕਵਾਂ ਮੈਂ ਤੁਹਾਨੂੰ?
ਚੰਗਾ, ਨਾ ਕਹਿ ਤੂੰ ਮੈਨੂੰ ਬਾਰ-ਬਾਰ, ਤੇ ਹੁਣ ਇੱਥੇ ਭਾਬੀ ਲੈ ਕੇ ਖਲੋਤੀ ਨਾ ਰਹੀਂ, ਮਿੰਟ ਮਿੰਟ ਬਾਹਰ ਹਰਕਿਰਤ ਲਾਗੇ ਆ ਜਾ।
ਚਲੋ ਠੀਕ ਹੈ।
ਕਿਰਨ, ਮੈਂ ਤੇਰੇ ਬਾਰੇ ਹਮੇਸ਼ਾ ਗਲਤੀ ਸੋਚਦੀ ਹਾਂ। ਮੈਂ ਇਹ ਸੋਚਦੀ ਹਾਂ ਕਿ ਕਿਰਨ ਇਹ ਘਰ ਛੱਡ ਕੇ ਚੱਲ ਜੇ ਤੇ ਸਾਰਾ ਕੁਝ ਮੇਰੇ ਪੁੱਤ ਦਾ ਹੋ ਜਾਏਗਾ, ਕਿਉਂਕਿ ਮੇਰੀ ਸੋਚ ਗਲਤੀ। ਪਰ ਕਿਰਨ, ਜੇ ਅੱਜ ਤੂੰ ਨਾ ਹੁੰਦੀ ਤੇ ਮੰਮੀ ਨੇ ਮੈਨੂੰ ਘਰੋਂ ਕੱਢ ਦੇਣਾ ਸੀ, ਤੇ ਮੈਂ ਤੇਰਾ ਇਹ ਅਹਿਸਾਨ ਕਦੀ ਨਹੀਂ ਭੁੱਲ ਸਕਦੀ।
ਦੀਦੀ ਕੋਈ ਗੱਲ ਨਹੀਂ, ਜੋ ਹੋਣਾ ਸੀ ਨਾ ਹੋ ਗਿਆ, ਉਹਨੂੰ ਛੱਡੋ, ਕਿਉਂਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਆਜੋ, ਅਸੀਂ ਕੋਈ ਕੰਮ ਕਰੀਏ।
ਚੱਲ ਕਿਰਨ।
ਹਰਕਿਰਤ ਪਤਾ ਨਹੀਂ ਕਿੱਥੇ ਗਿਆ ਵਾ, ਕਿੰਨੇ ਚਿਰ ਦਾ ਲੱਭਣ ਨਹੀਂ ਡਿਆ। ਏਦਾਂ ਕਰਦੀ ਆ, ਹਵੇਲੀ ਵੱਲ ਵੇਖ ਕੇ ਆਉਣੀ ਆ, ਕਿਤੇ ਉਧਰ ਨਾ ਖੇਡਣ ਡਿਆ ਹੋਵੇ।
ਉਹ ਵੇਖ ਲਾ, ਮਿੱਟੀ 'ਚ ਖੇਡਣ ਡਿਆ ਵਾ। ਇਹਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਮਿੱਟੀ 'ਚ ਨਾ ਖੇਡਿਆ ਕਰ, ਮੇਰੇ ਕੋ ਤੇਰੇ ਵਾਰ-ਵਾਰ ਕੱਪੜੇ ਨਹੀਂ ਧੁੱਪਦੇ, ਪਰ ਇਹਨੂੰ ਕਿੱਥੇ ਲੱਗਦੀ ਆ, ਫਿਰ ਮਿੱਟੀ 'ਚ ਖੇਡਣ ਲੱਗ ਪਿਆ ਵਾ। ਵੇ ਹਰਕਿਰਤ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਮਿੱਟੀ 'ਚ ਨਾ ਖੇਡਿਆ ਕਰ, ਮੇਰੇ ਕੋ ਵਾਰ-ਵਾਰ ਤੇਰੇ ਕੱਪੜੇ ਨਹੀਂ ਧੁੱਪਦੇ। ਤੈਨੂੰ ਮੇਰੀ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਆਉਂਦੀ? ਚੱਲ ਉੱਠ, ਘਰ ਚੱਲੀਏ।
ਮੰਮਾ ਜੇ ਮੈਂ ਖੇਲਣਾ ਵਾ।
ਕੋਈ ਨਹੀਂ ਖੇਲਣਾ, ਚੁੱਪ ਕਰਕੇ ਤੇ ਘਰ ਚੱਲ। ਹਰਕਿਰਤ, ਜੇ ਹੁਣ ਤੂੰ ਮਿੱਟੀ 'ਚ ਖੇਡਿਆ ਨਾ, ਫੇਰ ਵੇਖੀ ਮੈਂ ਤੈਨੂੰ ਕਿੱਦਾਂ ਕੁੱਟਣਾ ਵਾ।
ਨੀ ਕਿਉਂ ਸਾਰਾ ਦਿਨ ਜਵਾਕ ਨੂੰ ਝਿੜਕਣੀ ਆ? ਜਵਾਕ ਮਿੱਟੀ 'ਚ ਹੀ ਖੇਡਦੇ ਹੁੰਦੇ ਆ, ਮਿੱਟੀ 'ਚ ਖੇਡਣਾ ਕਿਹੜਾ ਮਾੜਾ ਹੁੰਦਾ ਵਾ? ਜਵਾਕ ਤੰਦਰੁਸਤ ਰਹਿੰਦੇ ਆ।
ਮੰਮੀ, ਮੈਨੂੰ ਇਹਦੀ ਤੰਦਰੁਸਤੀ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਮਿੱਟੀ ਦੀ ਨਹੀਂ ਬਣੀ। ਮੇਰੇ ਕੋ ਵਾਰ-ਵਾਰ ਨਾ ਹੀ ਇਹਨੂੰ ਨਵਾਇਆ ਜਾਂਦਾ ਵਾ ਤੇ ਨਾ ਹੀ ਇਹਦੇ ਕੱਪੜੇ ਧੋਤੇ ਜਾਂਦੇ ਆ।
ਨੀ ਕਿਉਂ ਜਵਾਕ ਨਾਲ ਸਾਰਾ ਦਿਨ ਏਦਾਂ ਕਰਦੀ ਰਹਿਨੀ ਆ? ਇਹਨੂੰ ਵਿਚਾਰੇ ਨੂੰ ਅਜੇ ਇਹਨਾਂ ਗੱਲਾਂ ਦਾ ਕੀ ਪਤਾ ਵਾ ਜਿਹੜੀਆਂ ਤੂੰ ਕਰਦੀ ਆ ਇਹਦੇ ਨਾਲ।
ਅੱਛਾ ਮੰਮੀ, ਇਹ ਜਵਾਕ ਆ? ਇਹ ਜਵਾਕ ਨੇ ਤੇ ਮੇਰਾ ਲਹੂ ਪੀਤਾ ਵਾ।
ਨੀ ਨਾ ਏਦਾਂ ਕਰਿਆ ਕਰ, ਜੇ ਜਵਾਕ ਦਾ ਦਿਲ ਪਤਲਾ ਪੈ ਗਿਆ ਨਾ, ਇਹਨੇ ਸਾਰੀ ਉਮਰ ਡਰ ਡਰ ਕੇ ਕੱਢ ਦੇਣੀ ਆ, ਇਹਦੇ ਦਿਮਾਗ ਦਾ ਵਿਕਾਸ ਨਹੀਂ ਹੋਣਾ।
ਮੰਮੀ, ਮੈਨੂੰ ਇਹਨਾਂ ਗੱਲਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਵਿਕਾਸ ਹੋਣਾ ਜਾਂ ਨਹੀਂ ਹੋਣਾ, ਪਰ ਤੁਹਾਨੂੰ ਆਪਣੇ ਪੋਤਰੇ ਦੀ ਨਾ ਜ਼ਿਆਦਾ ਫਿਕਰ ਰਹਿੰਦੀ ਆ, ਤੁਹਾਨੂੰ ਮੇਰੀ ਕੋਈ ਪਰਵਾਹ ਨਹੀਂ ਹੈਗੀ। ਮੈਨੂੰ ਵੀ ਘੜੀ ਵਿਹਲੀ ਬਹਿਣ ਦਿਆ ਕਰੋ।
ਨੀ ਜਦੋਂ ਜਵਾਕ ਵੱਡਾ ਹੋ ਜਾਏਗਾ ਨਾ, ਫਿਰ ਤੂੰ ਕਰ ਲਈ ਜਿਹੜੀਆਂ ਮੌਜਾਂ ਕਰਨੀਆਂ ਏ।
ਕਿਰਨ, ਹੁਣ ਤੇ ਹਰਕਿਰਤ ਵੱਡਾ ਹੋ ਗਿਆ ਵਾ, ਤੁਸੀਂ ਦੂਜੇ ਜਵਾਕ ਬਾਰੇ ਸੋਚ ਲਓ, ਘਰ 'ਚ ਰੌਣਕਾਂ ਲੱਗ ਜਾਣਗੀਆਂ। ਕਿਉਂ ਮੰਮੀ ਜੀ, ਮੈਂ ਸਹੀ ਕਿਹਾ ਨਾ?
ਪੁੱਤ, ਮਰਜ਼ੀ ਇਹਨਾਂ ਦੀ, ਜੋ ਮਰਜ਼ੀ ਕਰਨ, ਮੈਂ ਇਹਨਾਂ ਨੂੰ ਕੀ ਕਹਿਣਾ ਆ।
ਕਿਉਂ ਕਿਰਨ, ਬੋਲਦੀ ਨਹੀਂ ਆ, ਚੁੱਪ ਕਿਉਂ ਹੋ ਗਈ ਆ? ਮੈਂ ਕੁਝ ਮਾੜਾ ਕਹਿ ਤਾ ਵਾ?
ਨਹੀਂ ਨਹੀਂ ਦੀਦੀ, ਤੁਸੀਂ ਮਾੜਾ ਕਾਹਤੋਂ ਕਹਿਣਾ ਕੁਝ, ਮੈਂ ਤੇ ਉਦਾਂ ਹੀ ਚੁੱਪ ਹੋਈ ਆ।
ਕਿਉਂ ਕਿਰਨ, ਤੈਨੂੰ ਨਹੀਂ ਲੱਗਦਾ ਕਿ ਤੁਹਾਡੇ ਇੱਕ ਜਵਾਕ ਹੋਰ ਹੋਣਾ ਚਾਹੀਦਾ ਵਾ?
ਹਾਂਜੀ ਦੀਦੀ, ਜਵਾਕ ਤੇ ਇੱਕ ਹੋਰ ਹੋਣਾ ਚਾਹੀਦਾ ਵਾ, ਉਹ ਵੀ ਮੇਰਾ ਆਪਣਾ।
ਕਿਰਨ, ਇਹ ਕਿੱਦਾਂ ਦੀ ਗੱਲ ਹੋਈ ਤੇਰਾ ਆਪਣਾ? ਹਰਕਿਰਤ ਵੀ ਤੇ ਤੇਰਾ ਹੀ ਜਵਾਕ ਆ।
ਮੰਮੀ, ਤੁਸੀਂ ਐਵੇਂ ਧੱਕੇ ਦੇ ਨਾਲ ਹਰਕਿਰਤ ਨੂੰ ਮੇਰੇ ਗਲੇ ਮੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਦੋਂ ਮੇਰਾ ਆਪਣਾ ਜਵਾਕ ਹੋਏਗਾ ਨਾ, ਉਦੋਂ ਮੈਂ ਕਹਿ ਦਾਂਗੀ ਕਿ ਇਹ ਮੇਰਾ ਆਪਣਾ ਜਵਾਕ ਆ।
ਕਿਰਨ, ਇਹ ਬੜੀ ਮਾੜੀ ਗੱਲ ਆ ਤੇਰੇ ਵਾਸਤੇ। ਕਿੰਨੇ ਸਾਲ ਤੇਰੇ ਵਿਆਹ ਨੂੰ ਹੋ ਗਏ ਤੇ ਤੂੰ ਅਜੇ ਵੀ ਨਹੀਂ ਹਰਕਿਰਤ ਨੂੰ ਆਪਣਾ ਪੁੱਤ ਸਮਝਦੀ।
ਮੰਮੀ, ਛੱਡੋ ਇਸ ਗੱਲ ਨੂੰ, ਘਰ 'ਚ ਦੂਜਾ ਜਵਾਕ ਆਏਗਾ ਨਾ ਤੇ ਕਿੰਨੀਆਂ ਰੌਣਕਾਂ ਲੱਗਣਗੀਆਂ, ਸਾਰੇ ਰਿਸ਼ਤੇਦਾਰ ਆਉਣਗੇ। ਮੈਨੂੰ ਤੇ ਇਸ ਗੱਲ ਦਾ ਬੜਾ ਹੀ ਚਾਅ ਚੜਿਆ ਵਾ।
ਦੀਦੀ, ਅਜੇ ਤੇ ਕੁਝ ਹੋਇਆ ਵੀ ਨਹੀਂ ਆ ਤੇ ਤੁਹਾਨੂੰ ਪਹਿਲਾਂ ਚਾਅ ਚੜਿਆ ਇੰਨਾ। ਜੇ ਹੋਣਾ ਹੁੰਦਾ ਨਾ ਤੇ ਹੁਣ ਤੱਕ ਹੋ ਜਾਣਾ ਸੀ।
ਨੀ ਕਿਰਨ, ਕੀ ਮਤਲਬ ਤੇਰੇ ਕਹਿਣ ਦਾ?
ਮੰਮੀ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਪਹਿਲਾਂ ਡਾਕਟਰ ਦੀ ਸਲਾਹ ਲੈਣੀ ਪੈਣੀ ਆ, ਏਦਾਂ ਜਵਾਕ ਨਹੀਂ ਹੁੰਦਾ।
ਨੀ ਫਿਰ ਕੀ ਹੋ ਗਿਆ, ਇਹ ਕਿੱਡੀ ਕੁ ਵੱਡੀ ਗੱਲ ਆ? ਡਾਕਟਰ ਦੀ ਸਲਾਹ ਲੈ ਲਓ, ਇੱਕ ਦੋ ਦਿਨਾਂ ਤੱਕ ਨਵ ਨੂੰ ਨਾਲ ਲੈ ਕੇ ਤੇ ਡਾਕਟਰ ਕੋਲ ਜਾਇਓ।
ਕੋਈ ਗੱਲ ਨਹੀਂ ਮੰਮੀ, ਜਾਵਾਂਗੇ ਆਪਾਂ ਡਾਕਟਰ ਕੋਲ, ਪਰ ਤੁਸੀਂ ਹਰਕਿਰਤ ਨੂੰ ਸਾਂਭ ਲਿਓ, ਕਿਉਂਕਿ ਆਪਾਂ ਵੀ ਆਪਣੀ ਜ਼ਿੰਦਗੀ ਜਿਊਣੀ ਆ। ਮੈਂ ਆਪਣੀ ਸਾਰੀ ਜ਼ਿੰਦਗੀ ਹਰਕਿਰਤ ਤੇ ਲੇਖੇ ਨਹੀਂ ਲਾਉਣੀ।
ਨੀ ਤੈਨੂੰ ਮੈਂ ਬੜੀ ਵਾਰੀ ਸਮਝਾਇਆ ਵੀ ਇਦਾਂ ਦੀਆਂ ਗੱਲਾਂ ਤੂੰ ਨਾ ਕਰਿਆ ਕਰ, ਜਵਾਕ ਰੱਬ ਦਾ ਰੂਪ ਹੁੰਦੇ ਆ, ਤੈਨੂੰ ਲੱਗਦੀ ਕਿਉਂ ਨਹੀਂ ਆ?
ਬਸ ਕਰ ਜੋ ਮੰਮੀ, ਮੇਰੇ ਸਾਹਮਣੇ ਆ ਪਖੰਡ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਅਜੇ ਤੱਕ ਭੁੱਲੀ ਨਹੀਂ ਹੈਗੀ ਜੋ ਕੁਝ ਤੁਸੀਂ ਮੇਰੇ ਨਾਲ ਕੀਤਾ ਵਾ।
ਕਿਰਨ, ਛੱਡ ਇਹਨਾਂ ਗੱਲਾਂ ਨੂੰ, ਤੂੰ ਏਦਾਂ ਕਰੀ, ਮੈਂ ਸਾਰੇ ਕੱਪੜੇ ਧੋ ਕੇ ਤਾਰ ਤੇ ਸੁੱਕਣੇ ਪਾਤੇ ਆ, ਤੇ ਜਦੋਂ ਕੱਪੜੇ ਸੁੱਕ ਜਾਣਗੇ ਨਾ, ਮੇਰੀ ਭੈਣ ਬਣ ਕੇ ਸਾਰੇ ਕੱਪੜੇ ਤੈਅ ਕਰਦੀ।
ਕੋਈ ਗੱਲ ਨਹੀਂ ਦੀਦੀ, ਕਰ ਦਾਂਗੀ। ਹੁਣ ਮੈਂ ਚਾਹ ਬਣਾ ਕੇ ਪੀਣ ਲੱਗੀ ਆ, ਮੇਰੇ ਸਿਰ ਪੀੜ ਬੜੀ ਹੋਣ ਡਈ ਆ।
ਠੀਕ ਹੈ ਕਿਰਨ।
ਕੀ ਗੱਲ ਨਵ, ਅੱਜ ਤੁਸੀਂ ਬੜੇ ਲੇਟ ਆਏ ਪਹਿਲੇ ਦੇ ਵਿੱਚੋਂ?
ਕਿਰਨ, ਲੇਟ ਕੇ ਆਉਣਾ ਸੀ ਯਾਰ, ਤੈਨੂੰ ਪਤਾ ਵੀ ਸਹੀ ਆ ਵੀ ਪੈਲੀ ਬੰਨੇ ਦਾ ਕੰਮ ਨਾ ਬੜਾ ਔਖਾ ਹੁੰਦਾ ਆ ਤੇ ਇਕੱਲੇ ਜਾਣੇ ਕੋ ਕਿੱਥੇ ਲੋਟ ਆਉਂਦਾ ਆ।
ਹਾਂਜੀ ਨਵ, ਗੱਲ ਤੇ ਤੁਹਾਡੀ ਸਹੀ ਆ, ਤੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਗੱਲ ਕਰਨੀ ਆ? ਹਾਂ ਦੱਸ ਕਿਰਨ, ਕਿਹੜੀ ਗੱਲ ਕਰਨੀ ਆ?
ਨਵ, ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ, ਮੈਂ ਸੋਚਣ ਡਈ ਹਾਂ ਹੁਣ ਆਪਾਂ ਆਪਣੀ ਅੱਗੇ ਜ਼ਿੰਦਗੀ ਬਾਰੇ ਸੋਚੀਏ।
ਅੱਗੇ ਜ਼ਿੰਦਗੀ ਬਾਰੇ ਸੋਚੀਏ? ਕਿਰਨ, ਮੈਨੂੰ ਸਮਝ ਨਹੀਂ ਆਈ ਵੀ ਤੂੰ ਕਹਿਣਾ ਕੀ ਚਾਹੁਣ ਡਈ ਆ, ਕੀ ਮਤਲਬ ਕੀ ਆ ਤੇਰਾ ਇਹ ਗੱਲ ਕਹਿਣ ਦਾ?
ਨਵ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਇੱਕ ਹੋਰ ਬੱਚੇ ਬਾਰੇ ਸੋਚੀਏ।
ਇੱਕ ਹੋਰ ਬੱਚੇ ਬਾਰੇ ਸੋਚੀਏ? ਪਰ ਕਿਰਨ, ਹਰਕਿਰਤ ਆਪਣਾ ਇੱਕ ਬੱਚਾ ਹੈ ਤੇ ਸਹੀ ਆ, ਤੇ ਆਪਾਂ ਇੱਕ ਹੋਰ ਬੱਚੇ ਬਾਰੇ ਕਾਹਤੋਂ ਸੋਚਣਾ ਆ?
ਨਵ, ਤੁਸੀਂ ਨਾ ਆਪਣੇ ਕੀਤੇ ਵਾਅਦੇ ਤੋਂ ਮੇਰੇ ਨਾਲ ਮੁੱਕਰਨ ਡੇ ਜੇ। ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਇਹ ਮੇਰਾ ਬੱਚਾ ਨਹੀਂ ਹੈਗਾ, ਇਹ ਤੁਹਾਡਾ ਤੇ ਤੁਹਾਡੀ ਪਹਿਲੀ ਘਰਵਾਲੀ ਦਾ ਬੱਚਾ ਵਾ। ਮੈਂ ਤਾਂ ਸਿਰਫ ਇਹਨੂੰ ਪਾਲ ਪੋਸ ਕੇ ਵੱਡਾ ਕੀਤਾ ਵਾ, ਮੈਂ ਇਹਦੀ ਸਕੀ ਮਾਂ ਨਹੀਂ ਹੈਗੀ। ਤਾਂ ਕਰਕੇ ਨਾ ਮੈਨੂੰ ਮੇਰਾ ਆਪਣਾ ਬੱਚਾ ਚਾਹੀਦਾ ਵਾ।
ਉਹ ਕਿਰਨ, ਪਾਗਲ ਹੋ ਗਈ ਆ ਤੂੰ? ਇਹ ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ? ਮੈਂ ਤੇ ਸੋਚਦਾ ਹਾਂ ਵੀ ਹਰਕਿਰਤ ਹੁਣ ਵੱਡਾ ਹੋ ਗਿਆ ਆ, ਕਿੰਨੇ ਸਾਲ ਆਪਣੇ ਵਿਆਹ ਨੂੰ ਹੋ ਗਏ ਆ, ਤੇ ਤੈਨੂੰ ਹਰਕਿਰਤ ਦੇ ਨਾਲ ਪਿਆਰ ਪੈ ਗਿਆ ਹੋਵੇਗਾ, ਤੇ ਤੂੰ ਅਜੇ ਵੀ ਹਰਕਿਰਤ ਨੂੰ ਬੇਗਾਨਾ ਹੀ ਸਮਝਣੀ ਆ?
ਨਵ, ਤੁਸੀਂ ਮੈਨੂੰ ਗੱਲਾਂ ਵਿੱਚ ਉਲਝਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਹਰਕਿਰਤ ਵੱਡਾ ਹੋ ਜਾਏਗਾ ਅਸੀਂ ਦੂਜੇ ਬੱਚੇ ਬਾਰੇ ਸੋਚ ਲਾਂਗੇ, ਤੇ ਹੁਣ ਆਪਣੇ ਕੀਤੇ ਵਾਅਦੇ ਤੋਂ ਮੁਕਰਨ ਡੇ ਕਿਉਂ ਜੇ?
ਉਹ ਕਿਰਨ, ਮੈਂ ਕਦੋਂ ਮੁੱਕਰਨ ਡਿਆ ਯਾਰ, ਤੂੰ ਤੇ ਐਵੇਂ ਗੱਲ ਨੂੰ ਵਧਾਈ ਜਾਨੀ ਆ। ਬਾਕੀ ਕੋਈ ਗੱਲ ਨਹੀਂ, ਜੇ ਤੂੰ ਇਹੋ ਚਾਹੁੰਦੀ ਆ ਵੀ ਆਪਾਂ ਇੱਕ ਹੋਰ ਬੱਚੇ ਬਾਰੇ ਸੋਚੀਏ ਤੇ ਕੋਈ ਗੱਲ ਨਹੀਂ, ਸੋਚ ਲੈਨੇ ਆ। ਮੈਨੂੰ ਬਸ ਤੂੰ ਖੁਸ਼ ਚਾਹੀਦੀ ਆ।
ਚਲੋ ਠੀਕ ਹੈ ਨਵ, ਸਵੇਰੇ ਫਿਰ ਆਪਾਂ ਡਾਕਟਰ ਕੋਲ ਜਾਵਾਂਗੇ, ਪਹਿਲਾਂ ਡਾਕਟਰ ਦੀ ਸਲਾਹ ਲਵਾਂਗੇ ਕਿ ਡਾਕਟਰ ਕੀ ਕਹਿੰਦਾ ਵਾ।
ਕੋਈ ਨਹੀਂ, ਚੱਲ ਪਾਂਗੇ ਡਾਕਟਰ ਕੋਲ ਵੀ।
ਚਲੋ ਠੀਕ ਹੈ ਨਵ, ਇਹ ਨਾ ਹੋਏ ਸਵੇਰੇ ਉੱਠਣ ਤੋਂ ਬਾਅਦ ਤੁਸੀਂ ਮੁੱਕਰ ਜਾਓ ਕਿਤੇ।
ਉਹ ਨਹੀਂ ਮੁੱਕਰਦਾ ਯਾਰ, ਮੈਂ ਕੋਈ ਪਾਗਲ ਥੋੜਾ ਆ।
ਠੀਕ ਹੈ, ਚਲੋ ਹੁਣ ਤੁਸੀਂ ਲੰਮੇ ਪਓ ਤੇ ਮੈਂ ਪਾਣੀ ਦਾ ਜੱਗ ਲੈ ਕੇ ਆਉਣੀ ਆ।
ਠੀਕ ਆ, ਤੇ ਮੇਰੀ ਸੁਣ ਗੱਲ ਵੀ ਹਰਕਿਰਤ ਕਿੱਥੇ ਆ? ਉਹਨੂੰ ਆਪਣੇ ਨਾਲ ਕਾਹਤੋਂ ਨਹੀਂ ਸਵਾਲਿਆ ਤੂੰ?
ਨਾ ਉਹ ਕਹਿੰਦਾ ਸੀ ਮੈਂ ਦਾਦੀ ਨਾਲ ਸੌਣਾ ਵਾ, ਤਾਂ ਕਰਕੇ ਉਹ ਆਪਣੀ ਦਾਦੀ ਨਾਲ ਸੁੱਤਾ ਵਾ।
ਚੱਲ ਠੀਕ ਆ, ਜਾ ਲੈ ਆਵਾ ਪਾਣੀ।
ਠੀਕ ਹੈ।
ਹੈਂ, ਅੱਜ ਤੇ ਸਵੇਰੇ ਸਵੇਰੇ ਸਾਰੇ ਘਰ ਦੇ ਕੰਮ ਹੀ ਨਿਬੜੇ ਪਏ ਆ, ਇਹ ਕਿੰਨੇ ਕਰ ਦਿੱਤੇ ਆ? ਤੇ ਕਿਰਨ ਵੀ ਬੜੀ ਸਾਜਰੇ ਉੱਠੀ ਆ, ਇਹਨੂੰ ਪੁੱਛਦੀ ਆ। ਕਿਰਨ, ਤੈਨੂੰ ਕੀ ਹੋਇਆ ਵਾ? ਤੂੰ ਅੱਜ ਬੜੀ ਸਾਜਰੇ ਉੱਠੀ ਫਿਰਦੀ ਆ ਤੇ ਨਾਲੇ ਸਾਰੇ ਘਰ ਦੇ ਕੰਮ ਵੀ ਨਿਬੜੇ ਪਏ ਆ।
ਹਾਂਜੀ ਦੀਦੀ, ਮੈਂ ਘਰ ਦੇ ਸਾਰੇ ਕੰਮ ਨਿਬੇੜ ਲਏ ਆ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਫਿਰ ਜਦੋਂ ਬਾਬੇ ਬੋਲਣ ਲੱਗ ਪਏ, ਮੈਂ ਕਿਹਾ ਉੱਠ ਕੇ ਕੰਮ ਹੀ ਕਰ ਲੈਂਦੀ ਆ।
ਪਰ ਕਿਰਨ, ਤੂੰ ਤੇ ਇੰਨੀ ਜਲਦੀ ਉੱਠਦੀ ਨਹੀਂ ਆ ਤੇ ਅੱਜ ਕਿਉਂ ਇੰਨੀ ਜਲਦੀ ਉੱਠ ਪਈ ਆ?
ਦੀਦੀ, ਮੈਂ ਤੇ ਨਵ ਨੇ ਅੱਜ ਡਾਕਟਰ ਕੋਲ ਜਾਣਾ ਵਾ, ਇਸੇ ਖੁਸ਼ੀ 'ਚ ਨਾ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਮੈਂ ਤੜਕੇ ਉੱਠ ਕੇ ਸਾਰੇ ਘਰ ਦੇ ਕੰਮ ਕਰ ਲਏ ਆ ਕਿ ਕਿਤੇ ਇਹ ਬਹਾਨਾ ਨਾ ਲੱਭ ਲੈਣ ਕਿ ਘਰ ਦੇ ਕੰਮ ਕਰਨ ਵਾਲੇ ਪਏ ਆ।
ਕਿਰਨ, ਤੂੰ ਸ਼ੁਦੈਣ ਹੋ ਗਈ ਆ, ਕੰਮ ਮੈਂ ਆਪੇ ਕਰ ਲੈਣੇ ਸੀ, ਤੂੰ ਜਾਣਾ ਸੀ ਤੇ ਚੱਲ ਜਾਂਦੀ। ਚੱਲ ਤੂੰ ਏਦਾਂ ਕਰ, ਜਾ ਕੇ ਫਟਾਫਟ ਤਿਆਰ ਹੋ ਜਾ, ਜਿਹੜੇ ਕੰਮ ਰਹਿੰਦੇ ਮੈਂ ਆਪੇ ਕਰ ਲਾਂਗੀ।
ਚਲੋ ਠੀਕ ਹੈ ਦੀਦੀ।
ਚੱਲ ਮਣਾ, ਜਿਹੜੇ ਕੰਮ ਰਹਿੰਦੇ ਫਟਾਫਟ ਕਰ ਲੈਣੀ ਆ, ਬਾਅਦ ਚ ਧੁੱਪ ਚੜ ਜਾਣੀ ਆ।
ਨੀ ਗੁਰਪ੍ਰੀਤ, ਜੇ ਚਾਹ ਬਣ ਗਈ ਆ ਤੇ ਮੈਨੂੰ ਘੁੱਟ ਪਾ ਕੇ ਫੜਾ ਜਾ, ਨਾਲੇ ਦੋ ਰਸ ਫੜਾ ਜੀ। ਅੱਜ ਪਤਾ ਨਹੀਂ ਕਿਉਂ ਸਵੇਰੇ ਸਵੇਰੇ ਭੁੱਖ ਲੱਗ ਗਈ ਆ।
ਹਾਂਜੀ ਮੰਮੀ, ਲਿਆਉਣੀ ਆ। ਆ ਲਓ ਮੰਮੀ ਚਾਹ, ਤੇ ਰਸ ਨਹੀਂ ਜੇ ਹੈਗੇ ਤੇ ਮੈਂ ਨਾ ਤੁਹਾਨੂੰ ਬਿਸਕੁਟ ਲਿਆਤੇ ਆ।
ਠੀਕ ਹੈ ਪੁੱਤ।
ਤੇ ਨਾਲੇ ਮੰਮੀ, ਨਵ ਤੇ ਕਿਰਨ ਡਾਕਟਰ ਕੋਲ ਚੱਲੇ ਆ ਤੇ ਤੁਸੀਂ ਉਹਨਾਂ ਨੂੰ ਪੈਸੇ ਦਵੋ, ਕਿਉਂਕਿ ਵੱਧ ਪੈਸੇ ਕੋਲ ਚੰਗੇ ਹੁੰਦੇ ਆ।
ਪੁੱਤ, ਕਿਰਨ ਤੇ ਮੇਰੇ ਕੋਲ ਆਈ ਨੀ ਗੀ।
ਤੇ ਮੰਮੀ, ਉਹ ਤਿਆਰ ਹੋਣ ਡਿਆ ਤੇ ਮੈਂ ਸੋਚਿਆ ਮੈਂ ਹੀ ਤੁਹਾਨੂੰ ਯਾਦ ਕਰਵਾ ਦਿੰਨੀ ਆ।
ਠੀਕ ਹੈ, ਮੈਂ ਚਾਹ ਪੀ ਕੇ ਨਾ ਫਿਰ ਦੇ ਦਿੰਨੀ ਆ।
ਠੀਕ ਹੈ ਮੰਮੀ।
ਪੁੱਤ, ਚੱਲੇ ਜੇ ਡਾਕਟਰ ਕੋ?
ਹਾਂਜੀ ਮੰਮੀ, ਅੱਜ ਮੈਂ ਵਿਹਲਾ ਹਾਂ ਤੇ ਮੈਂ ਕਿਹਾ ਚੱਲ ਡਾਕਟਰ ਕੋਲ ਹੀ ਹੋ ਆਉਂਦੇ ਫਿਰ।
ਠੀਕ ਆ, ਤੇ ਆਹ ਲੈ ਫੜ ਪੈਸੇ, ਮੇਰੇ ਕੋਲ ਥੋੜੇ ਜਿਹੇ ਪਏ ਸੀ, ਇਹ ਕੋਲ ਲੈ ਜਾ, ਕਿਸੇ ਵੇਲੇ ਵੱਧ ਪੈਸਿਆਂ ਦੀ ਵੀ ਲੋੜ ਪੈ ਜਾਂਦੀ ਆ।
ਠੀਕ ਆ ਮੰਮੀ।
ਤੇ ਕਿਸੇ ਨਾ ਵਧੀਆ ਡਾਕਟਰ ਨੂੰ ਵਿਖਾਲ ਕੇ ਆਇਓ ਤੇ ਚੰਗੀ ਜੀ ਸਲਾਹ ਲੈ ਕੇ ਆਇਓ ਉਹਦੀ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਚੰਗੇ ਡਾਕਟਰ ਕੋਲ ਹੀ ਜਾਵਾਂਗੇ।
ਠੀਕ ਆ।
ਚੱਲੀਏ ਕਿਰਨ?
ਚਲੋ ਨਾ।
ਚੱਲ।
ਮੰਮੀ, ਕਿੰਨਾ ਟਾਈਮ ਹੋ ਗਿਆ ਵਾ, ਨਵ ਤੇ ਕਿਰਨ ਅਜੇ ਤੱਕ ਘਰ ਨਹੀਂ ਆਏ। ਹਸਪੀਟਲਾਂ 'ਚ ਇੰਨਾ ਹੀ ਟਾਈਮ ਲੱਗ ਜਾਂਦਾ ਵਾ?
ਪੁੱਤ, ਕੀ ਪਤਾ ਡਾਕਟਰ ਨੇ ਕੀ ਕਿਹਾ ਹੋਣਾ ਵਾ ਜਿਹੜਾ ਉਹ ਅਜੇ ਤੱਕ ਆਏ ਨਹੀਂਗੇ। ਮੇਰੇ ਕੋਲ ਤੇ ਫੋਨ ਵੀ ਹੈ ਨਹੀਂਗਾ ਜਿਹੜਾ ਮੈਂ ਫੋਨ ਲਾ ਕੇ ਹੀ ਪੁੱਛ ਲਾਂ ਉਹਨਾਂ ਨੂੰ।
ਹਾਂਜੀ ਮੰਮੀ, ਮੇਰੇ ਫੋਨ 'ਚ ਵੀ ਪੈਸੇ ਹੈ ਨਹੀਂ ਆ, ਨਹੀਂ ਤੇ ਮੈਂ ਹੀ ਫੋਨ ਲਾ ਕੇ ਪੁੱਛ ਲੈਣਾ ਸੀ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਆਪੇ ਆ ਜਾਂਦੇ ਆ। ਤੇ ਤੂੰ ਏਦਾਂ ਕਰ, ਫਰਿੱਜ 'ਚ ਮਲਾਈ ਪਈ ਇਕੱਠੀ ਕੀਤੀ ਤੇ ਉਹਨੂੰ ਰਿੜਕ ਲਾ, ਘਿਓ ਨਿਕਲ ਜੇਗਾ।
ਕੋਈ ਨਹੀਂ ਮੰਮੀ, ਮੈਂ ਰਿੜਕ ਲੈਣੀ ਆ, ਤੁਸੀਂ ਬਸ ਹਰਕਿਰਤ ਦਾ ਧਿਆਨ ਰੱਖੋ ਤੇ ਬਾਕੀ ਕੰਮ ਮੈਂ ਆਪੇ ਕਰ ਲੈਣੀ ਆ।
ਠੀਕ ਹੈ ਪੁੱਤ, ਉਹ ਕਿਹੜਾ ਨਿਆਣਾ ਆ ਜਿਹਨੂੰ ਮੈਂ ਗੋਦੀ ਚੁੱਕ ਕੇ ਬਹਿਣਾ ਵਾ? ਉਹ ਸੁੱਖ ਨਾਲ ਵੱਡਾ ਹੋ ਗਿਆ ਵਾ, ਆਪੇ ਖੇਡਦਾ ਫਿਰਦਾ ਵਾ। ਮੈਂ ਉਹਦਾ ਧਿਆਨ ਰੱਖ ਲੈਨੀ ਆ ਤੇ ਤੂੰ ਸਾਰੇ ਕੰਮ ਕਰ ਲਾ।
ਠੀਕ ਹੈ ਮੰਮੀ।
ਚੰਗਾ ਪੁੱਤ। ਕੀ ਗੱਲ ਪੁੱਤ, ਇੰਨਾ ਲੇਟ ਹੋ ਗਏ ਜੇ? ਕੀ ਕਹਿੰਦਾ ਡਾਕਟਰ? ਵੇ ਪੁੱਤ, ਕਿਰਨ ਵੀ ਚੁੱਪ ਕਰਕੇ ਅੰਦਰ ਚਲ ਗਈ ਆ, ਮੇਰੀ ਗੱਲ ਦਾ ਹੰਗਾਰਾ ਨਹੀਂ ਭਰਿਆ। ਗੱਲ ਤੇ ਦੱਸ ਮੈਨੂੰ ਕੀ ਹੋਈ ਆ?
ਕੀ ਦੱਸਾਂ ਮੰਮੀ, ਬਸ ਤੁਸੀਂ ਮੈਨੂੰ ਪੁੱਛੋ ਨਾ ਕੁਝ ਵੀ।
ਪੁੱਤ, ਕਿਉਂ ਨਾ ਪੁੱਛਾਂ, ਤੂੰ ਮੈਨੂੰ ਦੱਸ ਤੇ ਸਹੀ ਵੀ ਕੀ ਕਹਿੰਦਾ ਡਾਕਟਰ?
ਠੀਕ ਆ ਮੰਮੀ, ਜੇ ਤੁਸੀਂ ਸੁਣਨਾ ਹੀ ਚਾਹੁੰਦੇ ਜੇ ਨਾ ਤੇ ਸੁਣੋ ਫਿਰ ਵੀ ਡਾਕਟਰ ਕੀ ਕਹਿੰਦਾ ਆ।